ਮੈਂ ਅਕਲ ਦੀ ਗੱਲ ਦੱਸਦਾ ਤੈਨੂੰ, ਅਕਲ ਕਿੰਨੀ ਵੱਡੀ ਹੁੰਦੀ ਹੈ। ਇਹ ਤਾਕਤ ਨਾਲੋਂ ਵੀ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ। ਜਿਹੜਾ ਅਕਲ ਤੋਂ ਕੰਮ ਲੈ ਗਿਆ, ਉਹ ਪਾਰ ਹੈ। ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ। ਇਹ ਕਿਸੇ ਇੱਕ ਤਲਾਅ ਦੇ ਵਿੱਚ ਨਾ ਇੱਕ ਮਗਰਮੱਛ ਰਹਿਣ ਲੱਗ ਗਿਆ। ਉਹਨੇ ਹੌਲੀ ਹੌਲੀ ਸਾਰੇ ਜਾਨਵਰ, ਮੱਛੀਆਂ ਮੁੱਛੀਆਂ ਸਭ ਕੁਝ ਖਾ ਗਿਆ। ਉੱਥੇ ਛੋਟੇ ਮੋਟੇ ਜੀਅ ਜਿਹੇ ਰਹਿ ਗਏ। ਉਹ ਮਤਲਬ ਕੁਛ ਵੀ ਨਹੀਂ ਛੱਡਿਆ ਉੱਥੇ। ਜਿਹੜਾ ਵੀ ਕੋਈ ਬਾਹਰੋਂ ਵੀ ਕੋਈ ਜਾਨਵਰ ਪਾਣੀ ਪੀਣ ਆਵੇ ਨਾ, ਉਹਨਾਂ ਨੂੰ ਵੀ ਖਿੱਚ ਲਿਆ ਕਰੇ, ਉਹਨਾਂ ਨੂੰ ਵੀ ਖਾ ਜਾਇਆ ਕਰੇ। ਆਲੇ ਦੁਆਲੇ ਵੀ ਡਰਿਆ ਕਰਨ ਵੀ ਉੱਥੇ ਤਲਾਅ ਦੇ ਵਿੱਚ ਨਾ ਮਗਰਮੱਛ ਰਹਿੰਦਾ, ਵੀ ਉੱਥੇ ਜੇ ਕੋਈ ਜਾਊਗਾ ਉਹਨਾਂ ਨੂੰ ਖਾ ਲੂਗਾ। ਬਾਹਰਲੇ ਜਾਨਵਰ ਵੀ ਦੁਖੀ ਸੀਗੇ ਪਾਣੀ ਪੀਣ ਤੋਂ। ਜਿਹੜੇ ਤਲਾਅ 'ਚ ਸੀ, ਜਿਹੜੇ ਛੋਟੇ ਮੋਟੇ ਜੀਅ ਰਹਿ ਗਏ, ਉਹ ਵੀ ਦੁਖੀ ਹੋ ਗਏ ਵੀ ਸਾਰਾ ਤਾਂ ਖਾਲੀ ਕਰਤਾ, ਵੀ ਹੁਣ ਸਾਡੀ ਵਾਰੀ ਵੀ ਕਦੇ ਆ ਜਾਣੀ ਆ। ਫੇਰ ਉੱਥੇ ਨਾ ਦੋ ਡੱਡੂ ਸੀਗੇ ਸਿਆਣੇ, ਜ਼ਿਆਦਾ ਉਮਰ ਦੇ। ਉਹ ਉੱਥੇ ਅਕਲਮੰਦ ਗਿਣੇ ਜਾਂਦੇ ਸੀਗੇ। ਉਹਨਾਂ ਕੋਲ ਸਾਰੇ ਜਾਨਵਰ ਗਏ ਵੀ ਹੁਣ ਤਾਂ ਵੀ ਆਪਾਂ ਨੂੰ ਵੀ ਖਾ ਜੂਗਾ, ਰਹਿ ਤਾਂ ਥੋੜ੍ਹੀ ਗਏ। ਚੱਲ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਹੱਲ ਕੱਢੋ। ਫੇਰ ਉਹਨਾਂ ਨੇ ਇੱਕ ਤਰਕੀਬ ਸੋਚੀ ਦੋ ਡੱਡੂਆਂ ਨੇ। ਕਹਿੰਦੇ ਵੀ ਮਗਰਮੱਛ ਕੋਲ ਜਾ ਕੇ ਕੋਈ ਸਲਾਹ ਮਸ਼ਵਰਾ ਕਰਦੇ ਹਾਂ। ਚਲੋ ਦੂਜੇ ਜਾਨਵਰ ਡਰ ਗਏ ਵੀ ਤੁਸੀਂ ਸਲਾਹ ਮਸ਼ਵਰਾ ਕਰੋਗੇ, ਤੁਹਾਨੂੰ ਗਿਆਂ ਨੂੰ ਤਾਂ ਖਾ ਲੂਗਾ। ਉਹ ਕਹਿੰਦੇ ਵੀ ਨਹੀਂ, ਵੀ ਅਸੀਂ ਸਾਰੀ ਉਮਰ ਕੱਢਤੀ, ਅਸੀਂ ਜਾਂਦੇ ਹਾਂ ਉਹਨਾਂ ਕੋਲ। ਚਲੋ ਮਗਰਮੱਛ ਕੋਲ ਗਏ। ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ। ਪਹਿਲਾਂ ਤਾਂ ਚਲੋ ਮਗਰਮੱਛ ਰੱਜਿਆ ਬੈਠਾ ਸੀਗਾ, ਤਾਂ ਕਰਕੇ ਉਹਨਾਂ ਨੂੰ ਛੱਡਤਾ। ਉਹ ਵੀ ਦੇਖ ਕੇ ਗਏ ਸੀਗੇ ਵੀ ਇਹ ਇਹ ਟਾਈਮ ਖਾ ਪੀ ਕੇ ਰੱਜਿਆ ਪਿਆ ਹੁੰਦਾ, ਨੀਂਦ ਆਉਂਦੀ ਹੈ ਇਹਨੂੰ। ਚੱਲ ਉਹ ਕਹਿੰਦੇ, ਚੱਲ ਮਗਰਮੱਛ ਨੇ ਗੁੱਸਾ ਕਰਿਆ, ਉੱਥੋਂ ਭੜਕ ਗਿਆ, ਕਹਿੰਦਾ ਵੀ ਤੁਸੀਂ ਸਲਾਹ ਦਓਗੇ, ਕੀ ਸਲਾਹ ਦੇਣੀ ਹੈ? ਕਹਿੰਦਾ ਚਲੋ ਹੁਣ ਆ ਗਏ, ਦੱਸ ਹੀ ਦਿਓ। ਡੱਡੂ ਕਹਿੰਦੇ ਵੀ ਉਰੇ ਤਾਂ ਕਹਿੰਦੇ ਚੱਲ ਤੈਨੂੰ ਪਤਾ ਵੀ ਸਾਰੇ ਜਾਨਵਰ ਤਾਂ ਤੁਸੀਂ ਖਾ ਲਏ, ਸਾਡੇ ਵਰਗੇ ਛੋਟੇ ਮੋਟੇ ਰਹਿ ਗਏ ਨੇ, ਇਹ ਤੋਂ ਬਾਅਦ ਕੀ ਕਰੋਗੇ? ਮਗਰਮੱਛ ਵੀ ਸੋਚੀਂ ਪੈ ਗਿਆ ਵੀ ਗੱਲ ਤਾਂ ਇਹਨਾਂ ਦੀ ਸਹੀ ਆ, ਵੀ ਇੱਥੋਂ ਤਾਂ ਸਾਰੇ ਮੈਂ ਜੀਅ ਜਿਹੜੇ ਤਲਾਅ ਦੇ ਸੀਗੇ ਸਾਰੇ ਖਾ ਗਿਆ। ਉਹਨਾਂ ਨੇ ਫਿਰ ਕਿਹਾ ਵੀ ਇੱਥੋਂ ਨਾ ਥੋੜ੍ਹੀ ਜਿਹੀ ਦੂਰ ਚੜ੍ਹਦੇ ਵਾਲੇ ਪਾਸੇ ਇੱਕ ਤਲਾਅ ਹੈ, ਉਹ 'ਚ ਬਹੁਤ ਸਾਰੇ ਜੀਅ ਰਹਿੰਦੇ ਨੇ, ਸਮੁੰਦਰ ਜਿੱਡਾ ਤਲਾਅ ਹੈ, ਸਾਰੀ ਉਮਰ ਲੰਘ ਜਾਣੀ ਹੈ। ਅਤੇ ਕਹਿੰਦੇ ਵੀ ਜੇ ਹੁਣ ਤੋਂ ਤੁਰ ਪਓ ਤੁਸੀਂ, ਹੁਣ ਰੱਜੇ ਵੇ ਵੀ ਹੈਗੇ ਹੋ, ਜਦ ਨੂੰ ਜਾਓਗੇ ਤੁਹਾਨੂੰ ਭੁੱਖ ਲੱਗੂਗੀ, ਉੱਥੇ ਜਾ ਕੇ ਫੇਰ ਖਾ ਲਿਓ। ਅਤੇ ਮਗਰਮੱਛ ਕਹਿੰਦਾ ਵੀ ਮੈਨੂੰ ਰਸਤਾ ਤਾਂ ਨਹੀਂ ਪਤਾ, ਵੀ ਤੁਸੀਂ ਨਾਲ ਚੱਲੋ ਮੇਰੇ। ਪਹਿਲਾਂ ਤਾਂ ਉਹ ਕਹਿੰਦੇ ਵੀ ਅਸੀਂ ਕਿਵੇਂ ਜਾਵਾਂਗੇ, ਆਨੇ ਬਹਾਨੇ ਜਿਹੇ ਕਰਦੇ ਰਹੇ ਡੱਡੂ। ਉਹ ਤਾਂ ਉਹਨੂੰ ਤਲਾਅ 'ਚ ਹੀ ਭਜਾਉਣਾ ਸੀਗਾ। ਚੱਲ ਜਦੋਂ ਮਗਰਮੱਛ ਨਹੀਂ ਮੰਨਿਆ ਤਾਂ ਉਹਨਾਂ ਨੂੰ ਵੀ ਲੱਗਿਆ ਵੀ ਜੇ ਅਸੀਂ ਨਾਲ ਨਾ ਗਏ ਇਹਨੇ ਜਾਣਾ ਨਹੀਂ ਹੈਗਾ। ਫਿਰ ਮਗਰਮੱਛ ਨੇ ਕਹਿ ਤਾ ਉਹਨਾਂ ਨੂੰ ਵੀ ਐਂ ਕਰੋ, ਜੇ ਤੁਹਾਤੋਂ ਨਹੀਂ ਜਾਇਆ ਜਾਂਦਾ ਮੇਰੀ ਪਿੱਠ 'ਤੇ ਬਹਿ ਜਾਓ। ਉਹ ਮਗਰਮੱਛ ਦੀ ਪਿੱਠ 'ਤੇ ਬਹਿ ਗਏ ਦੋਵੇਂ ਡੱਡੂ। ਉਹ ਕਾਫੀ ਦੂਰ ਜਾਣ ਤੋਂ ਬਾਅਦ ਮਗਰਮੱਛ ਨੂੰ ਵੀ ਚੱਲ ਥੋੜ੍ਹੀ ਭੁੱਖ ਲੱਗ ਆਈ, ਥੱਕਿਆ ਵਾ ਸੀਗਾ, ਤਿਆਹ ਵੀ ਲੱਗੀ। ਉਹਨੇ ਜਦ ਦੇਖਿਆ ਵੀ ਇੰਨਾ ਸੋਹਣਾ ਐਡਾ ਵੱਡਾ ਤਲਾਅ ਹੈ, ਦੇਖ ਕੇ ਖੁਸ਼ ਹੋ ਗਿਆ। ਚਲੋ ਉਹ ਡੱਡੂਆਂ ਨੂੰ ਮਤਲਬ ਉਹਨਾਂ ਦਾ ਧੰਨਵਾਦ ਕਰਨ ਲੱਗ ਗਿਆ ਵੀ ਜੇ ਤੁਸੀਂ ਨਾ ਹੁੰਦੇ, ਕਹਿੰਦਾ, ਮੇਰੀ ਜ਼ਿੰਦਗੀ ਕਿਵੇਂ ਲੰਘਦੀ। ਚੱਲ ਡੱਡੂਆਂ ਨੇ ਵੀ ਕਿਹਾ ਵੀ ਹੁਣ ਤੂੰ ਇਹ 'ਚ ਰਹਿ, ਵੀ ਅਸੀਂ ਚੱਲੇ ਆਪਣੇ ਘਰੇ। ਮਗਰਮੱਛ ਕਹਿੰਦਾ ਵੀ ਤੁਸੀਂ ਮੇਰੀ ਇੰਨੀ ਵੱਡੀ ਮਦਦ ਕੀਤੀ ਹੈ, ਵੀ ਮੈਂ ਇਕੱਲਾ ਕਿਵੇਂ ਰਹਾਂ, ਵੀ ਤੁਸੀਂ ਵੀ ਮੇਰੇ ਨਾਲ ਰਹੋ, ਵੀ ਤੁਹਾਨੂੰ ਕੋਈ ਹੱਥ ਨਹੀਂ ਲਾਊਗਾ ਜਿੰਨਾ ਚਿਰ ਮੈਂ ਤੁਹਾਡੇ ਨਾਲ। ਡੱਡੂ ਵੀ ਚੁੱਪ ਕਰਕੇ, ਉਹ ਕਿਹੜਾ ਉਹਦੇ ਨਾਲ ਰਹਿਣ ਆਏ ਸੀ, ਉਹ ਤਾਂ ਉਹਨੂੰ ਛੱਡਣ ਆਏ ਸੀਗੇ। ਉਹ ਜਦੋਂ ਚੁੱਪ ਜੇ ਕਰਕੇ ਉਹ ਢਿੱਲੇ ਜੇ ਮੂੰਹ ਨਾਲ ਉਹਨਾਂ ਨੂੰ ਹਾਂ ਤਾਂ ਕਰਤੀ ਉਹਨੂੰ ਮਗਰਮੱਛ ਨੂੰ ਡੱਡੂਆਂ ਨੇ। ਅਤੇ ਜਦ ਮਗਰਮੱਛ ਉੱਥੇ ਪਾਣੀ 'ਚ ਉਤਰਿਆ, ਡੱਡੂਆਂ ਨੇ ਬਾਹਰ ਛਾਲ ਮਾਰਤੀ। ਡੱਡੂਆਂ ਨੂੰ ਤਾਂ ਪਹਿਲਾਂ ਪਤਾ ਸੀਗਾ, ਮਗਰਮੱਛ ਨੂੰ ਵਿੱਚ ਜਾ ਕੇ ਪਤਾ ਲੱਗਿਆ। ਉਹ ਤਾਂ ਨੀਚੇ ਪਾਣੀ ਦੇ ਨਿਰੀ ਦਲਦਲ ਸੀਗੀ, ਜਿਹ 'ਚੋਂ ਕਦੇ ਕੋਈ ਕੁਛ ਨਿਕਲ ਹੀ ਨਹੀਂ ਸਕਦਾ। ਉੱਥੇ ਬਾਅਦ 'ਚੋਂ ਮਗਰਮੱਛ ਵੀ ਪਛਤਾਵੇ, ਬਾਅਦ ਦੇ ਵਿੱਚ ਕੀ ਬਣਨਾ ਸੀਗਾ। ਡੱਡੂ ਉਹ ਜਿਹੜੇ ਸਿਆਣੇ ਡੱਡੂ ਸੀਗੇ, ਉਹ ਵੀ ਖੁਸ਼ ਹੋ ਗਏ। ਜਦੋਂ ਆਪਣੇ ਤਲਾਅ 'ਚ ਆਏ, ਸਾਰੇ ਜੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ। ਮਤਲਬ ਜਿਹੜੀ ਅਕਲ ਹੈ ਨਾ, ਉਹ ਤਾਕਤ ਤੋਂ ਵੀ ਬਹੁਤ ਜ਼ਿਆਦਾ ਭਾਰੂ ਹੈ। ਜਿੱਥੇ ਅਕਲ ਨੇ ਕੰਮ ਕਰਨਾ, ਤਾਕਤ ਨੇ ਨਹੀਂ ਕੰਮ ਕਰਨਾ ਹੈਗਾ।